ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ Instant ਮੂੰਗ ਦਾਲ ਦਾ ਹਲਵਾ। ਤੇ ਚਲੋ ਫਿਰ ਆਪਾਂ recipe ਸ਼ੁਰੂ ਕਰਦੇ ਹਾਂ। ਜੇਕਰ ਤੁਹਾਨੂੰ recipe ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਚਲੋ ਫਿਰ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ। ਮੂੰਗੀ ਦਾ ਹਲਵਾ ਬਣਾਉਣ ਵਾਸਤੇ ਆਪਾਂ 1 ਕੱਪ ਮੂੰਗੀ ਲੈ ਲਈ ਹੈ। ਇਹਨੂੰ ਆਪਾਂ ਚੰਗੀ ਤਰ੍ਹਾਂ ਕੱਪੜੇ ਦੇ ਨਾਲ ਸਾਫ਼ ਕਰ ਲਿਆ ਹੈ, ਕਿਉਂਕਿ ਇਹਦੇ ਉੱਪਰ ਜੋ ਚਿੱਟੀ ਜਿਹੀ ਡਸਟ ਲੱਗੀ ਹੁੰਦੀ ਹੈ, ਸਾਫ਼ ਹੋ ਜਾਏਗੀ। ਗਿੱਲੇ ਕੱਪੜਾ ਨਿਚੋੜ ਕੇ ਉਹਨੂੰ ਤੇ ਵਿੱਚ ਮੂੰਗੀ ਦੀ ਦਾਲ ਪਾ ਕੇ ਤੇ ਬਸ ਉਹਨੂੰ ਮਲ ਲੈਣਾ, ਜਿਹੜੀ ਚਿੱਟੀ ਡਸਟ ਉਹ ਨਿਕਲ ਜਾਏਗੀ। ਤੇ ਹੁਣ ਗੈਸ ਦੇ ਉੱਪਰ ਆਪਾਂ ਇੱਕ ਕੜਾਹੀ ਰੱਖੀ ਹੈ ਤੇ ਕੜਾਹੀ ਦੇ ਵਿੱਚ ਆਪਾਂ 1 ਕੱਪ ਮੂੰਗੀ ਪਾ ਦਾਂਗੇ ਤੇ ਗੈਸ ਦੀ ਫਲੇਮ ਨੂੰ ਘੱਟ ਰੱਖ ਕੇ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਆਪਾਂ ਭੁੰਨ ਲਵਾਂਗੇ। 4-5 ਮਿੰਟ ਲੱਗ ਜਾਣਗੇ। ਦਾਲ ਨੂੰ ਲਗਾਤਾਰ ਹਿਲਾਉਂਦੇ ਹੋਏ 5 ਤੋਂ 6 ਮਿੰਟ ਹੋ ਚੁੱਕੇ ਨੇ। ਗੈਸ ਦੀ ਫਲੇਮ ਆਪਾਂ ਘੱਟ ਰੱਖ ਕੇ ਦਾਲ ਨੂੰ ਭੁੰਨਿਆ ਤੇ ਇਹਦੇ ਵਿੱਚ ਬਹੁਤ ਹੀ ਸੋਹਣੀ ਖੁਸ਼ਬੂ ਵੀ ਆਉਣ ਲੱਗ ਪਈ ਹੈ। ਤੇ ਗੈਸ ਨੂੰ ਆਪਾਂ ਬੰਦ ਕਰ ਦਿੰਦੇ ਹਾਂ ਤੇ ਇਹਨੂੰ ਥੋੜ੍ਹਾ ਜਿਹਾ ਦਾਲ ਨੂੰ ਠੰਡਾ ਕਰਕੇ ਮਿਕਸੀ ਜਾਰ ਵਿੱਚ ਪਾ ਕੇ ਇਹਨੂੰ ਪੀਸ ਲਾਂਗੇ। ਇਹਨੂੰ ਆਪਾਂ ਕਿਸੇ ਹੋਰ ਪਲੇਟ ਵਿੱਚ ਕੱਢ ਲੈਂਦੇ ਹਾਂ, ਕਿਉਂਕਿ ਦਾਲ ਜਿਹੜੀ ਛੇਤੀ ਠੰਡੀ ਹੋ ਜਾਏਗੀ। ਪਲੇਟ ਵਿੱਚ ਕੱਢ ਲਿਆ। ਦਾਲ ਹੁਣ ਠੰਡੀ ਜਦੋਂ ਹੋ ਜਾਏਗੀ ਤੇ ਮਿਕਸੀ ਜਾਰ ਵਿੱਚ ਪਾ ਕੇ ਆਪਾਂ ਇਹਨੂੰ ਪੀਸ ਲਾਂਗੇ। ਦਾਲ ਦੇਖੋ ਆਪਾਂ ਪੀਸ ਲਈ ਹੈ ਤੇ ਹੁਣ ਫਿਰ ਤੋਂ ਆਪਾਂ ਗੈਸ ਤੇ ਕੜਾਹੀ ਰੱਖੀ ਹੈ। ਇਹਦੇ ਵਿੱਚ ਆਪਾਂ ਦੇਸੀ ਘਿਓ ਪਾ ਦਿੰਦੇ ਹਾਂ। ਅੱਧਾ ਕੱਪ ਦੇਸੀ ਘਿਓ ਲਿਆ, ਪਹਿਲਾਂ ਮੈਂ ਅੱਧਾ ਘਿਓ ਪਾ ਦੇਣ ਲੱਗੀ ਹਾਂ। ਜੇ ਜ਼ਰੂਰਤ ਹੋਏਗੀ ਤੇ ਆਪਾਂ ਫਿਰ ਦੁਬਾਰਾ ਪਾ ਲਾਂਗੇ। ਘਿਓ ਨੂੰ ਆਪਾਂ ਪਹਿਲਾਂ ਗਰਮ ਹੋਣ ਦਿੰਦੇ ਹਾਂ। ਗੈਸ ਦੀ ਫਲੇਮ ਮੈਂ ਜ਼ਿਆਦਾ ਕਰ ਦਿੱਤੀ ਹੈ ਤਾਂ ਜੋ ਜਿਹੜਾ ਘਿਓ ਹੈ ਛੇਤੀ ਗਰਮ ਹੋ ਜਾਏ। ਚਲੋ, ਤੇ ਹੁਣ ਆਪਾਂ ਗੈਸ ਦੀ ਫਲੇਮ ਘੱਟ ਕਰ ਦਿੰਦੇ ਹਾਂ। ਜਿਹੜੀ ਪੀਸੀ ਹੋਈ ਦਾਲ ਹੈ ਉਹ ਆਪਾਂ ਕੜਾਹੀ ਦੇ ਵਿੱਚ ਪਾ ਦਿੰਦੇ ਹਾਂ। ਤੇ ਹੁਣ ਇਸ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਭੁੰਨਣਾ ਹੈ। ਲਗਾਤਾਰ ਹਿਲਾਉਂਦੇ ਹੋਏ ਇਹਨੂੰ ਆਪਾਂ ਭੁੰਨ ਲੈਣਾ ਹੈ। ਘਿਓ ਤੁਸੀਂ ਆਪਣੇ ਹਿਸਾਬ ਦੇ ਨਾਲ ਵੱਧ ਘੱਟ ਪਾ ਸਕਦੇ ਹੋ। ਪਹਿਲਾਂ ਆਪਾਂ 5-6 ਮਿੰਟ ਦਾਲ ਨੂੰ ਭੁੰਨਿਆ ਸੀ, ਹੁਣ ਆਪਾਂ ਦਾਲ ਨੂੰ ਪੀਸ ਕੇ ਭੁੰਨ ਲਵਾਂਗੇ। ਉਦੋਂ ਤੱਕ ਭੁੰਨਾਂਗੇ ਜਦੋਂ ਤੱਕ ਇਹਦੇ ਉੱਪਰ ਗੋਲਡਨ ਕਲਰ ਨਹੀਂ ਆ ਜਾਂਦਾ ਤੇ ਦਾਲ ਜਿਹੜੀ ਚੰਗੀ ਤਰ੍ਹਾਂ ਭੁੱਜ ਨਹੀਂ ਜਾਂਦੀ। ਲਗਾਤਾਰ ਹਿਲਾਉਂਦੇ ਹੋਏ ਭੁੰਨਣਾ, ਇਹਨੂੰ ਛੱਡਣਾ ਨਹੀਂ ਗਾ।
ਲਗਾਤਾਰ ਦਾਲ ਨੂੰ ਭੁੰਨਦਿਆਂ 5-6 ਮਿੰਟ ਹੋ ਚੁੱਕੇ ਨੇ। ਦਾਲ ਆਪਾਂ ਪਹਿਲਾਂ ਵੀ ਦਾਲ ਨੂੰ 5 ਮਿੰਟ ਲਗਾਤਾਰ ਭੁੰਨਣ ਤੋਂ ਬਾਅਦ ਜਿਸ ਕੌਲੀ ਦੇ ਨਾਲ, ਜਿਸ ਕੱਪ ਦੇ ਨਾਲ ਆਪਾਂ ਮਾਪ ਕੇ ਦਾਲ ਲਈ ਸੀ, ਉਸੇ ਕੱਪ ਨਾਲ ਮਿਣ ਕੇ ਆਪਾਂ ਇਹਦੇ ਵਿੱਚ 3 ਕੱਪ ਦੁੱਧ ਪਾਤਾ। 2 ਕੱਪ ਮੈਂ ਪਾਤਾ, ਉਹਦੀ ਵੀਡੀਓ ਨਹੀਂ ਆਈ, ਤੇ ਆਪਾਂ ਪਾਉਣ ਲੱਗੇ ਤੀਸਰਾ ਕੱਪ। ਤੇ ਗੈਸ ਦੀ ਫਲੇਮ ਆਪਾਂ ਘੱਟ ਰੱਖੀ ਹੈ। ਤੇ ਹੁਣ ਲਗਾਤਾਰ ਹਿਲਾਉਂਦੇ ਹੋਏ ਇਹਨੂੰ ਆਪਾਂ ਮਿਕਸ ਕਰਾਂਗੇ, ਜਿਹੜਾ ਦੁੱਧ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਹੋ ਜਾਵੇ। 1 ਕੱਪ ਆਪਾਂ ਮੂੰਗੀ ਦੀ ਦਾਲ ਲਈ ਸੀ, 3 ਕੱਪ ਆਪਾਂ ਨੇ ਇਹਦੇ ਵਿੱਚ ਦੁੱਧ ਪਾਤਾ ਤੇ ਉਸੇ ਕੱਪ ਦੇ ਨਾਲ ਹੀ ਮਿਣ ਕੇ ਆਪਾਂ ਇਹਦੇ ਵਿੱਚ 1 ਕੱਪ ਖੰਡ ਪਾ ਦੇਣ ਲੱਗੇ ਆ। ਬਾਕੀ ਜਿੰਨੀ ਤੁਹਾਨੂੰ ਖੰਡ ਪਸੰਦ ਹੈ, ਉਹਦੇ ਹਿਸਾਬ ਨਾਲ ਤੁਸੀਂ ਪਾ ਸਕਦੇ ਹੋ। 1 ਕੱਪ ਆਪਾਂ ਖੰਡ ਵੀ ਇਹਦੇ ਨਾਲ ਹੀ ਪਾਤੀ ਹੈ। ਹੁਣ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਲਾ ਦਾਂਗੇ। ਇਹ ਆਪਾਂ ਨੇ ਚਾਰ ਛੋਟੀਆਂ ਇਲਾਇਚੀਆਂ ਲਈਆਂ ਸੀ, ਛਿਲਕਾ ਲਾਹ ਕੇ ਤੇ ਇਹਨਾਂ ਦੇ ਬੀਜਾਂ ਨੂੰ ਆਪਾਂ ਦਰਦਰਾ ਕੁੱਟ ਲਿਆ, ਉਹ ਇਹਦੇ ਵਿੱਚ ਪਾ ਦਿੰਨੇ ਆ ਤੇ ਮਿਲਾ ਦਿੰਨੇ ਆ। ਜਿਹੜਾ ਆਪਣਾ ਅੱਧਾ ਕੱਪ ਦੇਸੀ ਘਿਓ ਬਚਿਆ ਸੀ, ਉਹ ਵੀ ਥੋੜਾ ਜਿਹਾ ਪਾ ਦਿੰਨੇ ਆ। ਇੱਕ ਚਮਚਾ ਆਪਾਂ ਰੱਖ ਲਿਆ, ਜੇ ਜ਼ਰੂਰਤ ਹੋਏਗੀ ਦੁਬਾਰਾ ਫਿਰ ਪਾ ਲਾਂਗੇ। ਹੁਣ ਲਗਾਤਾਰ ਹਿਲਾਉਂਦੇ ਹੋਏ ਆਪਾਂ ਇਹਨੂੰ ਉਦੋਂ ਤੱਕ ਪਕਾ ਲਾਂਗੇ ਜਦ ਤੱਕ ਇਹ ਕੜਾਹੀ ਨਹੀਂ ਛੱਡ ਦਿੰਦਾ। ਤੇ ਗੈਸ ਦੀ ਫਲੇਮ ਆਪਾਂ ਘੱਟ ਰੱਖੀ ਹੋਈ ਹੈ, ਲਗਾਤਾਰ ਹਿਲਾਉਂਦੇ ਰਹਿਣਾ ਇਹਨੂੰ, ਤਲੇ ਦੇ ਨਾਲ ਨਹੀਂ ਲੱਗਣਾ ਚਾਹੀਦਾ। ਥੋੜੇ ਜਿਹੇ ਆਪਾਂ ਬਦਾਮ ਲਏ ਨੇ ਕੱਟੇ ਹੋਏ, ਉਹ ਵੀ ਇਹਦੇ ਵਿੱਚ ਮਿਲਾ ਦਿੰਨੇ ਆ। ਥੋੜੇ ਜਿਹੇ ਆਪਾਂ ਰੱਖ ਲਏ ਨੇ, ਚੰਗੀ ਤਰ੍ਹਾਂ ਮਿਲਾ ਲੈਣੇ ਇਹਨੂੰ। ਤੇ ਹੁਣ ਆਪਾਂ ਨੇ ਦੁੱਧ ਦੇ ਵਿੱਚ ਥੋੜਾ ਜਿਹਾ food ਕਲਰ ਪਾ ਲਿਆ, ਯੈਲੋ food ਕਲਰ ਪਾ ਲਿਆ ਤੇ ਉਹਨੂੰ ਚੰਗੀ ਤਰ੍ਹਾਂ ਮਿਲਾ ਕੇ, ਘੋਲ ਕੇ ਇਹਦੇ ਵਿੱਚ ਪਾ ਦਿੰਨੇ ਆ। ਜੇਕਰ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ ਤੇ ਜੇਕਰ ਨਹੀਂ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਸਕਿਪ ਕਰ ਸਕਦੇ ਹੋ। ਚੰਗੀ ਤਰ੍ਹਾਂ ਆਪਾਂ ਇਹਨੂੰ ਹਿਲਾਈ ਜਾਂਦੇ ਹੁਣ ਲਗਾਤਾਰ, ਕਿਉਂਕਿ ਹੁਣ ਦੇਖੋ ਇਹ ਕੜਾਹੀ ਵੀ ਛੱਡਣ ਵਾਲਾ ਹੈ। ਥੋੜਾ ਜਿਹਾ ਆਪਾਂ ਘਿਓ ਹੋਰ ਪਾ ਦਿੰਨੇ ਆ, ਜਿਹੜਾ ਬਚਿਆ ਉਹ ਵੀ ਘਿਓ ਪਾਤਾ ਆਪਾਂ ਇਹਦੇ ਵਿੱਚ। ਲਗਾਤਾਰ ਹਿਲਾਉਂਦੇ ਹੋਏ ਆਪਾਂ ਇਸ ਨੂੰ ਪਕਾ ਲਿਆ। ਦੇਖੋ, ਇਹਨੇ ਕੜਾਹੀ ਵੀ ਛੱਡ ਦਿੱਤੀ ਹੈ ਤੇ ਹੁਣ ਇਹਦੇ ਵਿੱਚੋਂ ਘਿਓ ਜਿਹੜਾ ਬਾਹਰ ਵੀ ਆਉਣਾ ਸ਼ੁਰੂ ਹੋ ਚੁੱਕਾ ਹੈ ਤੇ ਆਪਾਂ ਗੈਸ ਨੂੰ ਬੰਦ ਕਰ ਦਿੰਨੇ ਆ। ਤਾਂ ਲਓ ਜੀ, ਆਪਣਾ ਟੇਸਟੀ Instant ਮੂੰਗ ਦਾਲ ਦਾ ਹਲਵਾ ਬਣ ਕੇ ਤਿਆਰ ਹੈ। ਇਹਦੇ ਉੱਪਰ ਆਪਾਂ ਜਿਹੜੇ ਬਚੇ ਹੋਏ ਬਦਾਮ ਦੀ ਕਤਰਨ ਉਹ ਪਾ ਦਿੰਨੇ ਆ।
ਹਾਂਜੀ, ਜੇਕਰ ਅੱਜ ਦੀ ਵੀਡੀਓ ਵਧੀਆ ਲੱਗੇਗੀ, ਇਸ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਕਮੈਂਟ ਕਰਕੇ ਦੱਸਿਓ ਤੁਹਾਨੂੰ ਮੂੰਗ ਦਾਲ ਦਾ ਹਲਵਾ ਕਿਸ ਤਰ੍ਹਾਂ ਦਾ ਲੱਗਿਆ। ਬਸ ਆਪਾਂ 1 ਕੱਪ ਮੂੰਗ ਦਾਲ ਲਈ, 1 ਕੱਪ ਆਪਾਂ ਚੀਨੀ ਲਈ ਸੀ, ਖੰਡ ਲਈ 1 ਕੱਪ, 3 ਕੱਪ ਆਪਾਂ ਇਹਦੇ ਵਿੱਚ ਦੁੱਧ ਪਾ ਦਿੱਤਾ ਤੇ ਅੱਧਾ ਕੱਪ ਆਪਾਂ ਦੇਸੀ ਘਿਓ ਲਿਆ ਸੀ। ਬਹੁਤ ਹੀ ਜ਼ਿਆਦਾ ਸਵਾਦ ਇਹ ਮੂੰਗੀ ਦਾ ਹਲਵਾ ਬਣ ਕੇ ਤਿਆਰ ਹੁੰਦਾ ਹੈ। ਤੁਹਾਨੂੰ ਕਿਤੇ ਵੀ ਬਾਜ਼ਾਰੋਂ ਜਾਂ ਤੁਹਾਨੂੰ ਵਿਆਹ ਸ਼ਾਦੀਆਂ ਵਿੱਚ ਖਾਣ ਦੀ ਲੋੜ ਨਹੀਂ, ਤੁਸੀਂ ਘਰ ਬਹੁਤ ਆਸਾਨੀ ਨਾਲ ਬਣਾ ਸਕਦੇ ਹੋ। ਤੇ ਮਿਲਦੇ ਹਾਂ ਇੱਕ ਆਪਾਂ ਹੋਰ ਨਵੀਂ recipe ਦੇ ਨਾਲ। ਸਤਿ ਸ਼੍ਰੀ ਅਕਾਲ।